ਇੱਥੇ ਗਰਾਉਂਡ ਉੱਪਰੋਂ ਆਸਾ ਥੋੜਾ ਕੇ ਲੱਗ ਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਨਾਲ ਅਜ ਵਰਚੁਅਲ ਮਹਿਲ ਕਲਾਂ ਦੀ ਅਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਧਵੜ ਹਲਕਾ ਉਹ ਦੀ ਅਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ੍ਹ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਨੋਲਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਅਰ ਸਿੱਖਿਆ ਕ੍ਰਾਂਤੀ ਵੀ ਬੜੀ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਕਾਉਣ ਬੱਚਿਆਂ ਨੇ ਪੁੱਛਿਆ ਕੋਈ ਹਾਈਐਸਟ ਬਣਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੇ ਬੱਟੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਬਿਦਿਖ ਪੱਕੋ ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਇਹ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ 19 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਧਾਰਮ ਤੋਂ ਬਿਨਾਂ ਕਿਸੇ ਰਾਜੀ ਪੈਣਗੇ ਕਿ ਐਵੇਂ ਛਣੇ ਨੂੰ ਕੀ ਪਜਾ ਦੇ ਕੇ ਜਾ ਰਹੇ ਹੋ ਦੇਖੋ ਸੈਣਾ ਰ ਸੰਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰਾਂਟ ਵਹਿਲ ਦੇ ਹਜ਼ਾਰ ਤੇ ਦਿੱਤੀ ਸੀ ਤੇ ਹੁਣ ਸੰਸਦ ਮੈਂਬਰ ਸਾਹਿਬ ਤੁਹਾਡੇ ਕੋਲ ਆਖੜੇ ਨੇ ਸੰਸਦ ਮੈਂਬਰ ਸਾਹਿਬ ਆਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਸਰਕਾਰ ਕਰ ਰਹੀ ਸਰ ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਹੈ ਹਾਂਜੀ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਨਾਲ ਹੀ ਪੰਜਾਬ ਕਰਾ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਹਾਂ ਸੋ ਸਰਪਧੌੜ ਸਿਵਲ ਹਸਪਤਾਲ ਦੇ ਵਿੱਚ ਨੀਚੇ ਲੱਕਰ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਉਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਿਕੀ ਲਈ ਤਿਆਗ ਹੈ ਜੀ ਜੀ ਹੈ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀਐਮਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰਿਊਸ਼ਲ ਹੁੰਨ ਤੋਂ ਉਸ ਵੇ ਸਰ ਜੀ ਬਲਾਕ ਰੰਤੀ ਚੋਂ ਜੋ ਹੋਈ ਜਿਹੜਾ ਵੀ ਸ਼ਿਫਟ ਆਉਣ ਵਾਲੇ ਦਿਨ ਅਚੇਹ ਐਨਾਊਂਸਮੈਂਟ ਹੋ ਜੋ ਜ਼ਿਲ੍ਹਾ ਸਰ ਜਿਹੜੀ ਹਰਮਨ ਦਰਵਾਸਨ ਧਮਕੀਆਂ ਨੂੰ ਲੈ ਕੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਟ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਾਂ ਮਿਲਣਗੇ ਐਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਅਦਵੀਆਂ ਹਰ ਦੁਤਾ ਨੂੰ ਵਿਗਰਾਮਤੀ ਹੈ ਜਿਹੜੀ ਵੀ ਅਦਵੀ ਕਰੀ ਕੋਸ਼ਿਸ਼ ਕਰੂਗਾ ਸਖਤ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਰੂਪਟ ਕਰਨ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਣਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਾਬ ਨੂੰ ਕੋਈ ਨਹੀਂ ਦੰਕ